ਜਿਹੜਾ ਇਹ ਕੈਂਪ ਲਾਇਆ, ਇਹ ਕਿਹਦੇ ਵੱਲੋਂ ਲਾਇਆ ਤੇ ਕੀ ਕਿਹਨੇ ਕਿਹਨੇ ਸਹਿਯੋਗ ਦਿੱਤਾ ਇਹਦਾ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਮੇਰੇ ਦੇਖ ਰਹੇ ਸਰੋਤਿਆਂ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਮੈਡੀਕਲ ਚੈੱਕਅਪ ਕੈਂਪ ਤੇ ਲੰਗਰ, ਫ੍ਰੀ ਲੰਗਰ ਦੀ ਸੇਵਾ ਸਾਡੇ ਗੁਰੂ ਨਾਨਕ ਕਲੀਨਿਕ ਦੇ ਓਨਰ ਡਾਕਟਰ ਐਚ ਐਸ ਕਲੇਰ ਜੀ ਵੱਲੋਂ ਲਾਇਆ ਗਿਆ ਤੇ ਇਸ ਅ, ਕੈਂਪ ਦੇ ਵਿੱਚ ਸਾਡੀ ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ ਪੂਰੀ ਟੀਮ, ਬਲਾਕ ਬਠਿੰਡਾ ਜ਼ੋਨ ਦੋ ਦੀ ਪੂਰੀ ਟੀਮ ਨੇ ਸਹਿਯੋਗ ਦਿੱਤਾ ਤੇ ਉਹਨਾਂ ਨੇ ਆਪਦੀ ਪੂਰੀ ਫੁੱਲ ਸੇਵਾ ਨਿਭਾਈ। ਤੇ ਇਸ ਦੇ ਇਸ ਮੈਡੀਕਲ ਚੈੱਕਅਪ ਦੇ ਦੌਰਾਨ ਅੱਜ ਹੱਡੀਆਂ ਦਾ ਚੈੱਕਅਪ ਕੀਤਾ ਗਿਆ, ਜਿਸ ਦੇ ਵਿੱਚ ਡਾਕਟਰ ਸੰਗਮ ਗਰਗ, ਉਹਨਾਂ ਦੀ ਵਾਈਫ ਮੈਡਮ ਨੇਹਾ ਮੁਖੀ ਜੋ ਕਿ ਵਸਕੂਲਰ ਸਰਜਨ ਹਨ, ਤੇ ਬੱਚਿਆਂ ਦੇ ਡਾਕਟਰ ਡਾਕਟਰ ਆਕਾਸ਼ਦੀਪ ਤੇ ਐਮਡੀ ਮੈਡੀਸਨ ਡਾਕਟਰ ਡਾਕਟਰ ਜੰਗ ਬਹਾਦਰ ਜੀ, ਜੋ ਕਿ ਮੈਕਸ ਦੇ ਵਿੱਚੋਂ, ਸਾਬਕਾ ਮੈਕਸ ਦੇ ਵਿੱਚ, ਅੱਜ ਕੱਲ੍ਹ ਉਹ ਲਾਈਫ ਲਾਈਨ ਹਸਪੀਟਲ ਦੇ ਵਿੱਚ ਸੇਵਾ ਨਿਭਾ ਰਹੇ ਆ, ਉਹਨਾਂ ਨੇ ਪਹੁੰਚ ਕੇ ਅ, ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਸਾਡੀ ਪੂਰੀ ਟੀਮ ਵੱਲੋਂ ਸਾਰੇ ਲੋਕਾਂ ਨੂੰ ਫ੍ਰੀ ਮੈਡੀਸਨ ਦਿੱਤੀ ਗਈ ਤੇ ਪੂਰਾ ਜਿਹੜਾ ਹੈਗਾ ਇੱਥੇ ਸ਼ੂਗਰ ਦਾ ਵੀ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ ਤੇ ਸਾਰੀ ਟੀਮ ਨੇ ਆਪਣਾ ਪੂਰਾ ਸਹਿਯੋਗ ਦਿੱਤਾ।
ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਥੀਓ, ਮੇਰੇ ਬੈਸਟ ਫਰੈਂਡ ਦੋਸਤ, ਇੱਥੇ ਸਾਰਿਆਂ ਦਾ ਅੱਜ ਆਉਣ ਤੇ ਮੈਂ ਸਾਰਿਆਂ ਦਾ welcome ਕਰਦਾ ਹੈਗਾ ਜੀ ਤੇ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਹਰ ਇੱਕ ਪਰਮਾਤਮਾ ਨੂੰ ਇਹ ਦੁਆ ਕਰਾਂਗੇ ਕਿ ਹਰ ਘਰ ਦੇ ਵਿੱਚ ਖੁਸ਼ੀਆਂ ਤੇ ਸੁੱਖ ਸ਼ਾਂਤੀ ਰਹੇ ਜੀ। ਤੇ ਮੇਰੇ ਬਲਾਕ ਜ਼ੋਨ ਦੋ ਦੇ ਪ੍ਰਧਾਨ ਡਾਕਟਰ ਰੇਸ਼ਮ ਸੰਧੂ, ਇਹਨਾਂ ਦੀ ਅਗਵਾਈ ਵਿੱਚ ਅੱਜ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਜੀ ਆਪਣੇ ਕਲੀਨਿਕ ਤੇ, ਤੇ ਪੂਰਨ ਸਹਿਯੋਗ ਸਾਰੇ ਡਾਕਟਰਾਂ ਵੱਲੋਂ ਹੋਇਆ ਜੀ, ਜਿਹਦੇ ਵਿੱਚ ਕਿ ਇੱਥੇ ਡਾਕਟਰ ਸੰਗਮ ਗਰਗ, ਡਾਕਟਰ ਆਕਾਸ਼ਦੀਪ ਸਿੰਗਲਾ ਤੇ ਡਾਕਟਰ ਆਪਣੇ ਐਮਡੀ ਮੈਡੀਸਨ ਜੰਗ ਬਹਾਦਰ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਜੀ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਇੱਥੇ ਸਾਡੇ ਆ ਕੇ ਪੂਰਾ ਇਸ ਕੈਂਪ ਨੂੰ, ਇਸ ਸਾਡੇ ਪੂਰਨ ਸਹਿਯੋਗ ਲੰਗਰ ਦੇ ਵਿੱਚ ਹਰ ਇੱਕ ਬੰਦੇ ਨੇ ਸਹਿਯੋਗ ਦਿੱਤਾ। ਇੱਥੇ ਸਾਰਿਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ। Thank you.
Photo ਖਿੱਚਦਾ। ਚਲੋ ਜੀ।